ਇਹ ਦੇਖੋ, ਇੱਕ ਸਾਲ ਇੱਕ ਸਾਲ ਦੇ ਕਰੀਬ ਹੋ ਗਏ ਇਹ ਰੋਡ ਪੱਟੇ ਨੂੰ, ਇਹਨਾਂ ਨੇ ਨਾਲੇ ਨੂਲੇ ਪਾਉਣੇ ਦੀ ਪਾਤੇ। ਉਹ ਤੋਂ ਬਾਅਦ ਸਟਰੀਟ ਲਾਈਟਾਂ ਵੀ ਬੰਦ ਪਈਆਂ ਨੇ। ਇਹ ਸਾਰਾ ਕੁਝ ਮਿੱਟੀ ਘੱਟਾ ਊਟ ਪਟਾਂਗ। ਇਹ ਦੇਖੋ, ਇਹਦੇ ਨਾਲ ਬੰਦੇ ਵੀ ਬਿਮਾਰ ਹੋ ਰਹੇ ਨੇ, ਬੱਚੇ ਬਿਮਾਰ ਹੋ ਰਹੇ ਨੇ। ਇਹ ਦੇਖੋ, ਇੰਨੀ ਗੌਰਮੈਂਟ ਨੂੰ ਧੱਕਾ ਨਹੀਂ ਕਰਨਾ ਚਾਹੀਦਾ ਤੇ ਇਸ ਕਰਕੇ ਅਸੀਂ ਸਾਰੇ ਮਹੱਲਾਦਾਰ ਤੇ ਆਪਣਾ ਦੁਕਾਨਦਾਰ ਇਹ ਸਾਰੇ ਇਕੱਠੇ ਹੋ ਕੇ ਅਸੀਂ ਪੰਦਰਾਂ ਦਿਨ ਦਾ ਟਾਈਮ ਦਿੱਤਾ ਹੋਇਆ ਹੈ, ਅੰਮ੍ਰਿਤਸਰ ਲੁਧਿਆਣਾ ਹਾਈਵੇ ਬੰਦ ਕਰਾਂਗੇ।
ਪਰ ਇਹਦਾ ਕੋਈ ਹੱਲ ਨਹੀਂ ਹੋਇਆ। ਤੁਸੀਂ ਇਹ ਦੇਖੋ, ਆਹ ਇੱਕੀ ਨੰਬਰ ਵਾਰਡ ਸੁੰਦਰ ਬਸਤੀ ਨੂੰ ਮੇਨ ਮੇਨ ਰੋਡ ਲੱਗਦਾਗਾ। ਬੱਚਿਆਂ ਨੇ ਵੀ ਆਉਣਾ ਜਾਣਾ, ਸਕੂਲਾਂ ਦਾ ਵੀ ਆਉਣਾ ਜਾਣਾ, ਕੰਮਕਾਰ ਤੇ ਵੀ ਆਉਣਾ ਜਾਣਾ। ਤੇ ਉਹ ਤੋਂ ਬਾਅਦ ਆਹ ਦੁਕਾਨਦਾਰਾਂ ਦਾ ਤੁਸੀਂ ਦੇਖ ਲਓ, ਇਹਨਾਂ ਦਾ ਵੀ ਬੁਰਾ ਹਾਲ ਹੋਇਆ। ਮਿੱਟੀ ਗਰਦ ਨਾਲ ਕੁਝ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੋਇਆ ਪਿਆ ਹੈਗਾ।
ਤੁਸੀਂ ਗੱਡੀ ਤੇ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਡਸਟ ਪਈ ਹੈ। ਲੋਕ ਬਹੁਤ ਪਰੇਸ਼ਾਨ ਨੇ, ਬਿਮਾਰ ਹੋ ਰਹੇ ਨੇ, ਬੱਚੇ ਬਿਮਾਰ ਨੇ। ਸਵੇਰੇ ਗੱਡੀਆਂ ਆਉਂਦੀਆਂ ਨੇ ਬੱਚਿਆਂ ਨੂੰ ਲੈਣ ਵਾਸਤੇ, ਉਹ ਪਰਲੇ ਪਾਸੇ ਖੜਦੇ, ਕੋਈ ਪਰਲੇ ਪਾਸੇ ਲੈਣ ਜਾਂਦਾ। ਬਹੁਤ ਲੋਕ ਪਰੇਸ਼ਾਨ ਨੇ ਸੀ। ਕੋਈ ਉਹਨਾਂ ਦਾ ਧਿਆਨ ਨਹੀਂ ਹੈ, ਪ੍ਰਸ਼ਾਸਨ ਦਾ ਕੋਈ ਇਸ ਧਿਆਨ ਨਹੀਂ ਹੈ। ਇੰਨੇ ਪਤਾ ਲੱਖਾਂ ਹੀ ਬੰਦਾ, ਕਿੰਨੇ ਗੱਡੀਆਂ ਜਾਂਦੀਆਂ ਰੋਜ਼, ਸੌ ਸੌ ਦੋ ਸੌ ਗੱਡੀ, ਤਿੰਨ ਤਿੰਨ ਘੰਟੇ ਲੰਘਦੇ ਨੇ ਲੋਕ। ਅਫਸਰ ਲੰਘਦੇ ਨੇ, ਹੋਰ ਲੰਘਦੇ ਨੇ, ਡੀ ਐਮ ਐਲ ਏ ਲੰਘਦੇ ਨੇ, ਐਮਪੀਸ ਲੰਘਦੇ ਨੇ, ਕੋਈ ਕਿਸੇ ਦਾ ਧਿਆਨ ਨਹੀਂ ਹੈ ਜੀ।
ਬਾਰਿਸ਼ਾਂ ਦੇ ਵਿੱਚ ਬਹੁਤ ਐਕਸੀਡੈਂਟ ਹੁੰਦੇ ਨੇ ਜੀ। ਐਡਾ ਐਡਾ ਇੱਥੇ ਮੱਛਰ ਹੋ ਜਾਂਦਾ ਹੈ ਪੂਰੇ ਮੁਹੱਲੇ ਦੇ ਵਿੱਚ। ਐਤਕੀ ਮੈਨੂੰ ਐ ਤੁਸੀਂ ਦੇਖਿਓ ਵੀ ਬਹੁਤ ਲੋਕ ਡੇਂਗੂ ਨਾਲ ਬਿਮਾਰ ਹੋਏ ਨੇ, ਵੀ ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ।
ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਜੀ ਵੀ ਭਗਵੰਤ ਮਾਨ ਜੀ ਕਿਉਂ ਨਹੀਂ ਧਿਆਨ ਦੇ ਰਹੇ, ਕਿਉਂ ਕੰਮ ਨਹੀਂ ਕਰ ਰਹੇ, ਇਹਦੇ ਪਿੱਛੇ ਕੀ ਕਾਰਨ ਹੈ? ਇਹ ਤਾਂ ਜੀ ਹੁਣ ਉਹਨਾਂ ਨੂੰ ਤੁਸੀਂ ਪੁੱਛੋ ਮੀਡੀਆ ਰਾਹੀਂ ਵੀ ਕਿਉਂ ਨਹੀਂ ਕਰ ਰਹੇ, ਕਿਉਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ। ਇਹਦਾ ਮਤਲਬ ਤੁਸੀਂ ਲੋਕਾਂ ਦਾ ਅੰਤ ਲੈ ਰਹੇ ਹੋ, ਜਾਣ ਕੇ ਤੰਗ ਕਰ ਰਹੇ ਹੋ ਲੋਕਾਂ ਨੂੰ। ਇੱਕ ਸਾਲ ਥੋੜੀ ਹੁੰਦਾ ਹੈ, ਇੱਕ ਪੰਜ ਸੌ ਪੰਜ ਸੌ ਮੀਟਰ ਮਸਾਂ ਹੋਣੀ ਸੜਕ ਇਹ, ਇੱਕ ਸਾਲ ਤੋਂ ਉੱਪਰ ਹੋ ਗਿਆ ਜੀ। ਅਜੇ ਵੀ ਇਹ ਮੈਨੂੰ ਲੱਗਦਾ ਇੱਕ ਸਾਲ ਅਜੇ ਹੋਰ ਨਹੀਂ ਬਣਦੀ। ਇਹਦਾ ਮਤਲਬ ਤੁਸੀਂ ਜਾਣ ਕੇ ਪਰੇਸ਼ਾਨ ਕਰ ਰਹੇ ਹੋ ਲੋਕਾਂ ਨੂੰ। ਇਹ ਸੜਕ ਨਹੀਂ ਬਣਾ ਰਹੇ, ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੜੇ ਹਾਂ ਡੀਸੀ ਦੀ ਕੋਠੀ ਵਾਲਾ ਰੋਡ, ਜਿੱਥੇ ਕਿ ਇਹ ਰੋਡ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਰੋਡ ਬਹੁਤ ਜ਼ਿਆਦਾ ਟੁੱਟਿਆ ਪਿਆ ਹੈ। ਇਹ ਇੱਥੇ ਮਿੱਟੀ ਘੱਟਾ ਬਹੁਤ ਜ਼ਿਆਦਾ ਉੱਡਦੀ ਹੈ, ਕਿਉਂਕਿ ਇਹ ਰੋਡ ਹੈ ਜੋ ਧੂਰੀ, ਮਲੇਰਕੋਟਲਾ, ਲੁਧਿਆਣਾ ਵੱਲ ਦੀ ਹੋ ਕੇ ਇਹ ਰੋਡ ਇੱਥੋਂ ਸਾਰੇ ਲੋਕ ਲੰਘਦੇ ਹਨ। ਔਰ ਦੱਸਿਆ ਜਾ ਰਿਹਾ ਕਿ ਇੱਥੇ ਪਾਈਪ ਪਾਏ ਗਏ ਸੀ ਸੀਵਰੇਜ ਦੇ, ਜਿਸ ਤੋਂ ਬਾਅਦ ਇਹ ਰੋਡ ਦੁਬਾਰੇ ਬਣਿਆ ਨਹੀਂ ਤੇ ਦੁਕਾਨਦਾਰ ਇਹਨਾਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਜੋ ਇੱਥੇ ਮੁਹੱਲੇ ਵਾਲੇ ਲੋਕ ਨੇ ਉਹ ਬਹੁਤ ਪਰੇਸ਼ਾਨ ਨੇ। ਕਾਰ ਸਾਹਮਣੇ ਦੇਖੋ, ਕਾਰ ਖੜੀ ਹੈ, ਕਾਰ ਦੇ ਉੱਪਰ ਇੱਕ ਦਿਨ ਦੇ ਵਿੱਚ ਇੰਨੀ ਮਿੱਟੀ ਚੜ੍ਹ ਗਈ ਤਾਂ ਤੁਸੀਂ ਹਿਸਾਬ ਲਾ ਲਓ ਕਿ ਜੋ ਇੱਥੇ ਦੁਕਾਨਦਾਰ ਨੇ ਉਹ ਕਿੰਨੇ ਜ਼ਿਆਦਾ ਔਖੇ ਹੋਣਗੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਪਾਲ ਧਾਲੀਵਾਲ, ਪ੍ਰਧਾਨ India National Trade Union I N T U C Congress.
ਅੱਜ
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਹਾਲਾਤ ਕਾਫੀ ਲੰਮੇ ਸਮੇਂ ਤੋਂ ਸੜਕ ਦੇ ਇਸ ਤਰ੍ਹਾਂ ਬਣੇ ਹੋਏ ਨੇ?
ਇਹ ਜਿਹੜੇ ਹਾਲਾਤ ਨੇ ਜੀ, ਬਹੁਤ ਦੇਰ ਤੋਂ ਬਹੁਤ ਮਾੜੇ ਹਾਲਤ ਨੇ। ਇਹ ਦੇਖੋ, ਇੱਕ ਸਾਲ ਇੱਕ ਸਾਲ ਦੇ ਕਰੀਬ ਹੋ ਗਏ ਇਹ ਰੋਡ ਪੱਟੇ ਨੂੰ। ਇਹਨਾਂ ਨੇ ਨਾਲੇ ਨੂਲੇ ਪਾਉਣੇ ਦੀ ਪਾਤੇ, ਉਹ ਤੋਂ ਬਾਅਦ ਸਟਰੀਟ ਲਾਈਟਾਂ ਵੀ ਬੰਦ ਪਈਆਂ ਨੇ। ਇਹ ਸਾਰਾ ਕੁਝ ਮਿੱਟੀ ਘੱਟਾ ਊਟ ਪਟਾਂਗ। ਇਹ ਦੇਖੋ, ਇਹਦੇ ਨਾਲ ਬੰਦੇ ਵੀ ਬਿਮਾਰ ਹੋ ਰਹੇ ਨੇ, ਬੱਚੇ ਬਿਮਾਰ ਹੋ ਰਹੇ ਨੇ। ਇਹ ਦੇਖੋ, ਇੰਨੀ ਗੌਰਮੈਂਟ ਨੂੰ ਧੱਕਾ ਨਹੀਂ ਕਰਨਾ ਚਾਹੀਦਾ ਤੇ ਇਸ ਕਰਕੇ ਅਸੀਂ ਸਾਰੇ ਮਹੱਲਾਦਾਰ ਤੇ ਆਪਣਾ ਦੁਕਾਨਦਾਰ ਇਹ ਸਾਰੇ ਇਕੱਠੇ ਹੋ ਕੇ ਅਸੀਂ ਪੰਦਰਾਂ ਦਿਨ ਦਾ ਟਾਈਮ ਦਿੱਤਾ ਹੋਇਆ ਹੈ। ਨਹੀਂ ਉਦੋਂ ਆਉਂਦੇ ਅਸੀਂ ਅੰਮ੍ਰਿਤਸਰ ਲੁਧਿਆਣਾ ਹਾਈਵੇ ਬੰਦ ਕਰਾ ਕੇ ਉਹਨਾਂ ਉਹਨਾਂ ਦੀ ਜ਼ਿੰਮੇਵਾਰੀ ਇਹ ਆਪਣੀ ਅਹ, ਪ੍ਰਸ਼ਾਸਨ ਦੀ ਹੈ ਤੇ Punjab ਗੌਰਮੈਂਟ ਦੀ ਹੈ।
ਧਰਨਾ ਲਾਵਾਂਗੇ।
ਇੱਥੇ ਧਰਨਾ ਲਾ ਕੇ ਬੈਠਾਂਗੇ ਅਸੀਂ।
ਹਾਂ ਸਰ।
ਹਾਂਜੀ, ਆਪਾਂ ਗੱਲ ਕਰ ਰਹੇ ਸੀ ਇਸ ਰੋਡ ਦੀ। ਇਹਨੂੰ ਘੱਟੋ ਘੱਟ ਐ ਸਮਝ ਲਓ ਵੀ ਸਾਲ ਦੇ ਕਰੀਬ ਹੋ ਗਿਆ ਬਣਦੇ ਇਹਨੂੰ, ਪਰ ਇਹ ਕੰਪਲੀਟ ਨਹੀਂ ਹੋਇਆ। ਪਰ ਚਲੋ ਉਦੋਂ ਤਾਂ ਆਪਾਂ ਕਹਿ ਸਕਦੇ ਸੀ ਉਹਨੇ ਪਾਈਪਲਾਈਨ ਵਿਛਾਈ ਆ ਗਈ, ਪਾਈਪਲਾਈਨ ਵਿਛਾ ਕੇ ਮਿੱਟੀ ਪੈ ਗਈ, ਮਿੱਟੀ ਪਈ ਨੂੰ ਵੀ ਘੱਟੋ ਘੱਟ ਤਿੰਨ ਮਹੀਨੇ ਦੇ ਕਰੀਬ ਹੋ ਗਿਆ, ਪਰ ਇਹਦਾ ਕੋਈ ਹੱਲ ਨਹੀਂ ਹੋਇਆ। ਤੁਸੀਂ ਐ ਦੇਖੋ, ਆਹ ਇੱਕੀ ਨੰਬਰ ਵਾਰਡ ਸੁੰਦਰ ਬਸਤੀ ਨੂੰ ਇਹ ਮੇਨ ਮੇਨ ਰੋਡ ਲੱਗਦਾ ਗਾ। ਸਾਰੀਆਂ ਗਲੀਆਂ ਦੇ ਲੋਕ ਇੱਧਰ ਹੀ ਲੰਘਦੇ ਨੇ, ਬੱਚਿਆਂ ਨੇ ਵੀ ਆਉਣਾ ਜਾਣਾ, ਸਕੂਲਾਂ ਤੋਂ ਵੀ ਆਉਣਾ ਜਾਣਾ, ਕੰਮ ਕਾਰ ਤੇ ਵੀ ਆਉਣਾ ਜਾਣਾ। ਅਤੇ ਉਹ ਤੋਂ ਬਾਅਦ ਆਹ ਦੁਕਾਨਦਾਰਾਂ ਦਾ ਤੁਸੀਂ ਦੇਖ ਲਓ, ਇਹਨਾਂ ਦਾ ਵੀ ਬੁਰਾ ਹਾਲ ਹੋਇਆ, ਮਿੱਟੀ ਗਰਦ ਨਾਲ ਕੁਝ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੋਇਆ ਪਿਆ ਗਾ।
ਹਾਂ ਸਰ।
ਹਾਂਜੀ ਸਰ, ਇਹ ਜਿਹੜੀ ਰੋਡ ਹੈ ਜੀ, ਕੋਈ ਦਸ ਕੁ ਮਹੀਨੇ ਹੋ ਗਏ, ਗਿਆਰਾਂ ਮਹੀਨੇ ਇਸ ਰੋਡ ਨੂੰ ਪੱਟੀ ਨੂੰ ਗਏ, ਤੇ ਮਿੱਟੀ ਦੇ ਕੋਲ ਕਿੰਨੀ ਉੱਡਦੀ ਹੈ, ਉਸੇ ਗੱਡੀ ਤੇ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਮਿੱਟੀ ਡਸਟ ਪਈ ਹੈ। ਲੋਕ ਬਹੁਤ ਪਰੇਸ਼ਾਨ ਨੇ, ਬਿਮਾਰ ਹੋ ਰਹੇ ਨੇ, ਬੱਚੇ ਬਿਮਾਰ ਨੇ। ਸਵੇਰੇ ਗੱਡੀਆਂ ਆਉਂਦੀਆਂ ਨੇ ਬੱਚਿਆਂ ਨੂੰ ਲੈਣ ਵਾਸਤੇ, ਉਹ ਪਰਲੇ ਪਾਸੇ ਖੜ੍ਹਦੇ, ਕੋਈ ਪਰਲੇ ਪਾਸੇ ਲੈਣ ਜਾਂਦਾ। ਬਹੁਤ ਲੋਕ ਪਰੇਸ਼ਾਨ ਨੇ ਇਸ ਚੀਜ਼ ਤੋਂ, ਤੇ ਪਰ ਸਰਕਾਰ ਦਾ ਕੋਈ ਧਿਆਨ ਨਹੀਂ ਇੱਧਰ।
ਸਰ, ਇਸ ਰੋਡ ਦੇ ਉੱਪਰੋਂ ਡੀਸੀ ਸਾਹਿਬ ਵੀ ਲੰਘਦੇ ਨੇ, ਉਹਨਾਂ ਦੀ ਕੋਠੀ ਇੱਥੇ ਹੈ। ਕੀ ਲੱਗਦਾ ਹੈਗਾ ਕਿ ਡੀਸੀ ਸਾਹਿਬ ਲੋਕਾਂ ਦੇ ਕੀ ਕੰਮ ਕਰਾਉਣ ਕਰਾਉਣਗੇ ਆਪਦੇ, ਤੁਸੀਂ ਉਹਨਾਂ ਦੇ ਘਰ ਵਿੱਚ ਹੀ ਹਾਲਾਤ?
ਸਰਕਾਰ ਡੀ ਸਾਹਿਬ ਆਪਣੇ ਬੈਠੇ ਨੇ ਜੀ ਰੋਡ ਦੇ ਉੱਪਰ ਨੇ, ਉਹਨਾਂ ਦੇ ਵਾਰ ਟੁੱਟੀ ਹੋਈ ਹੈ।